ਕਿੰਨੀ ਦੇਰ ਦਾ ਰਿਮਾਂਡ ਮਿਲਿਆ ਤੇ ਕੀ ਕੀ ਖੁਲਾਸੇ ਇੰਨੀ ਦੇਰ ਦੀ ਪੇਸ਼ੀ 'ਚ ਹੋਏ ਨੇ?
ਨਰਾਇਣ ਸਿੰਘ ਚੌੜਾ ਨੂੰ ਅੱਜ ਦੁਬਾਰਾ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ, ਜਿਨ੍ਹਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਸਾਨੂੰ ਹੋਰ ਜੱਜ ਸਾਹਿਬ ਨੇ ਗ੍ਰਾਂਟ ਕੀਤਾ ਹੈ।
ਹਾਂ ਸਰ, ਇਹ ਕਿੰਨੀ ਪੇਸ਼ੀ ਆ?
ਇਹ ਚੌਥੀ ਵਾਰ ਪੇਸ਼ ਕੀਤਾ ਸੀ।
ਹਾਂ ਸਰ,
ਤੇ
ਕੀ ਕੀ ਕੋਈ ਪੁੱਛਗਿੱਛ, ਕੋਈ ਖੁਲਾਸਾ ਹੋਇਆ ਵਾ ਕੁਛ?
ਪੁਲਿਸ ਵੱਲੋਂ
ਬਸ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਹ ਗੋਇੰਗ ਔਨ ਹੈ ਜੀ, ਪ੍ਰਗਤੀ ਹੋ ਰਹੀ ਹੈ ਤੇ ਸਾਰੀ ਇਨਵੈਸਟੀਗੇਸ਼ਨ ਨੂੰ ਕਨਕਲੂਡ ਕਰਕੇ ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, 9 ਦਿਨ ਹੋ ਗਏ ਜੀ ਰਿਮਾਂਡ ਨੂੰ, 9 ਦਿਨ ਹੋ ਚੱਲੇ ਨੇ ਜੀ ਅੱਜ
ਪੁਲਿਸ ਨੇ ਜੱਜ ਦਾ ਰਿਮਾਂਡ ਯਾਰ
ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਪਿਛਲੇ 9 ਦਿਨ ਤੋਂ ਚੱਲ ਰਹੀ ਹੈ, ਤਾਂ ਅੱਗੇ ਵੀ ਚੱਲਦੀ ਰਹੇਗੀ।
ਪੁਲਿਸ ਨੇ ਕੀ ਤੱਥ ਰੱਖੇ ਨੇ ਸਰ? ਪੁਲਿਸ ਨੇ ਕੀ ਤੱਥ ਰੱਖੇ ਨੇ ਅੱਗੇ, ਕਿਸ ਆਧਾਰ ਦੇ ਉੱਤੇ ਰਿਮਾਂਡ ਹੋਰ 2 ਦਿਨ ਦਾ ਮਿਲਿਆ?
ਕੋਰਟ ਦੇ ਵਿੱਚ ਅੱਜ?
This the part of investigation, disclose ਨਹੀਂ ਕੀਤਾ ਜਾ ਸਕਦਾ। ਬਾਕੀ ਜੱਜ ਸਾਹਿਬ ਦੇ ਅੱਗੇ ਆਰਗੂਮੈਂਟ ਹੋਏ ਦੋਨਾਂ ਤਰ੍ਹਾਂ ਦੇ, ਪ੍ਰੋਸੀਕਿਊਸ਼ਨ ਦੇ ਹੋਏ, ਡਿਫੈਂਸ ਦੇ ਵੀ ਹੋਏ ਆ, ਤੇ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ 2 ਦਿਨ ਦਾ ਪੁਲਿਸ ਰਿਮਾਂਡ ਵਾਪਸ ਦਿੱਤਾ।
ਜਿਹੜੇ ਉਹਨੇ ਹਥਿਆਰ ਛੁਪਾਏ ਸੀ, ਉਹ ਤੋਂ ਕੋਈ ਪਤਾ ਲੱਗਾ ਜੀ ਤੱਕ?
ਬਸ ਇਹ this the part of investigation.
Sir, border ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਹੈ ਜੀ ਉਸ ਤੋਂ ਬਾਅਦ? ਆਪਣਾ ਤਾਂ ਕੀ ਕਹਿਣਾ ਚਾਹੁੰਦੇ ਹੋ, ਅੱਜ ਫੇਰ ਤੋਂ ਪੇਸ਼ ਕੀਤਾ ਗਿਆ ਜੀ 9ਵੇਂ ਦਿਨ? ਚੱਕ ਰੱਖਤਾ ਉਹਨੂੰ ਤਾਂ ਚੱਕ।
ਹਾਂਜੀ, ਮੇਰਾ ਨਾਮ ਐਡਵੋਕੇਟ ਬਲਜਿੰਦਰ ਸਿੰਘ ਬਾਜਵਾ।
ਹਾਂਜੀ, ਮਾਈਕ ਚੱਕ।
ਅੱਜ ਇਹਨਾਂ ਨੇ ਪੇਸ਼ ਕੀਤਾ ਸੀਗਾ। ਇਹਨਾਂ ਨੇ ਅੱਜ ਇਹ ਗੱਲ ਰੱਖੀ ਆ ਵੀ ਜਿਹੜੀ ਸਾਨੂੰ ਸੀਸੀਟੀਵੀ ਫੁਟੇਜ ਆ ਉਹ ਨਹੀਂ ਪੂਰੀ ਮਿਲ ਰਹੀ, ਤੇ ਉਹਦੇ ਵਿੱਚ ਅਸੀਂ ਜਿਹੜਾ 3 ਤਰੀਕ ਦੀ ਆ ਉਹ ਤੇ 4 ਤਰੀਕ ਦੀ ਫੁਟੇਜ ਜਿਹੜੀ ਆ ਉਹ ਵੇਖਣੀ ਆ ਵੀ ਇਹਨਾਂ ਦੇ ਨਾਲ ਹੋਰ ਕਿਹੜੇ ਬੰਦੇ ਸੀ। ਇੱਕ ਇਹਨਾਂ ਨੇ ਕੋਈ ਧਰਮ ਸਿੰਘ ਨਾਂ ਦਾ ਬੰਦਾ ਕਹਿੰਦੇ, ਉਹਦੀ ਅਜੇ ਗ੍ਰਿਫਤਾਰੀ ਹੋਣੀ ਬਾਕੀ ਆ। ਉਸ ਬੇਸ ਤੇ ਇਹਨਾਂ ਨੇ 2 ਦਿਨ ਦਾ ਰਿਮਾਂਡ ਲਿਆ। 16 ਤਰੀਕ ਨੂੰ ਹੁਣ ਦੁਬਾਰਾ ਜਿਹੜਾ ਉਹ ਪੇਸ਼ ਕਰ।
ਪਿਛਲੇ ਰਿਮਾਂਡ ਦਾ ਜਿਹੜਾ ਹਵਾਲਾ ਦਿੱਤਾ ਸੀ ਕਿ ਕੋਈ ਲੋਕੇਸ਼ਨ ਆਈ ਆ, ਉਸ ਦੇ ਬਾਰੇ ਦੱਸਿਆ ਉਹਨਾਂ ਨੇ ਕੀ ਬਰਾਮਦਗੀ ਹੋਈ ਹੈ, ਕੁਝ ਪਤਾ?
ਨਹੀਂ, ਕੋਈ ਨਹੀਂ, ਉਹ ਬਸ ਰਿਮਾਂਡ ਜਿੱਦਣ ਵੀ ਇਹਨਾਂ ਨੂੰ ਪੇਸ਼ ਕਰਨਾ ਹੁੰਦਾ, ਪਹਿਲਾਂ ਕੋਈ ਨਾ ਕੋਈ ਉਹਦੇ 'ਚ ਬਣਾ ਲਿਆਉਂਦੇ ਆ ਚਿੱਠੀ। ਉਹ ਪਿਛਲੀ ਤਰੀਕ ਤੇ ਜਿਹੜੀ ਬਣਾਈ ਸੀ, ਉਹ ਕਿਹਾ ਸੀ ਇਹਨਾਂ ਦੀ ਜਿਹੜੀ ਲੋਕੇਸ਼ਨ ਉਹ ਬਾਰਡਰ ਏਰੀਏ ਦੀ ਆਈ ਆ। ਅੱਜ ਉਹਦੀ ਕੋਈ ਗੱਲਬਾਤ ਨਹੀਂ। ਅੱਜ ਇਹਨਾਂ ਨੇ ਨਵੀਂ ਗੱਲ ਕੱਢ ਮਾਰੀ ਆ ਵੀ ਸਾਨੂੰ ਜਿਹੜੀ ਸੀਸੀਟੀਵੀ ਫੁਟੇਜ ਜਿਹੜੀ ਉਹ ਨਹੀਂ ਮਿਲ ਰਹੀ। ਉਹ ਸੀਸੀਟੀਵੀ ਫੁਟੇਜ ਦੇ ਨਾਲ ਇਹਨਾਂ ਦਾ ਕੋਈ ਨਹੀਂ, ਉਹ ਤੇ ਸ਼੍ਰੋਮਣੀ ਕਮੇਟੀ ਨੇ ਦੇਣੀ ਆ ਤੇ ਸ਼੍ਰੋਮਣੀ ਕਮੇਟੀ ਕੋਲ ਪੁਲਿਸ ਨੇ ਲੈਣੀ ਆ। ਉਹ ਆਲਰੇਡੀ ਇਹਨਾਂ ਕੋਲ ਸ਼੍ਰੋਮਣੀ ਕਮੇਟੀ ਕਹਿ ਰਹੀ ਆ ਵੀ ਅਸੀਂ ਦੇਤੀ ਆ, ਤੇ ਇਹ ਕਹਿ ਰਹੇ ਨਹੀਂ ਦੇਤੀ। ਇਹ ਇਹਨਾਂ ਦਾ ਮਸਲਾ ਵਾ, ਇਹਦੇ ਵਿੱਚ ਨਰਾਇਣ ਸਿੰਘ ਦਾ ਕੋਈ ਮਸਲਾ ਨਹੀਂ। ਦੂਸਰਾ ਇਹ ਕਹਿ ਰਹੇ ਆ ਵੀ ਇੱਕ ਧਰਮ ਸਿੰਘ ਦਾ ਨਾਮ ਬੰਦਾ ਜਿਹੜਾ ਵਾ, ਨਾਂ ਦਾ ਬੰਦਾ, ਉਹਨੂੰ ਅਰੈਸਟ ਕਰਨਾ ਵਾ, ਉਹ ਅਜੇ ਤੱਕ ਅਰੈਸਟ ਨਹੀਂ ਹੋਇਆ, ਤੇ ਉਹਦੇ ਬੇਸ ਤੇ ਹੀ ਇਹਨਾਂ ਨੇ ਰਿਮਾਂਡ ਜਿਹੜਾ ਮੰਗਿਆ ਸੀਗਾ, ਤੇ ਹੁਣ 16 ਤਰੀਕ ਤੱਕ 2 ਦਿਨ ਦਾ ਰਿਮਾਂਡ ਮਿਲਿਆ।
ਇੰਨੇ ਦਿਨ ਦਾ ਜਿਹੜਾ ਰਿਮਾਂਡ ਲੰਘਿਆ, ਕੁਝ ਦੱਸਿਆ ਇਹਨਾਂ ਨੇ ਹੁਣ ਤੱਕ ਕੀ ਪੁੱਛਗਿੱਛ ਵਰਕਾ ਆਇਆ, ਕੋਈ ਖੁਲਾਸਾ ਹੋਇਆ ਵਾ?
ਕੋਈ ਉਹਦੇ ਵਿੱਚ ਨਵੀਂ ਗੱਲ ਨਹੀਂ ਆਈ, ਕਿਉਂਕਿ ਜਿਹੜਾ ਵੀ ਮੇਨ ਮੈਟਰ ਉੱਥੇ ਹੋਇਆ ਸੀਗਾ 4 ਤਰੀਕ ਦਾ, ਉਹੋ ਹੀ ਬਾਅਦ ਦੇ ਵਿੱਚ, ਉਹਦੇ ਤੋਂ ਇਲਾਵਾ ਹੋਰ ਕੋਈ ਨਵਾਂ ਨਹੀਂ ਇਹਦੇ ਵਿੱਚ।
ਮਨਸ਼ਾ ਕੀ ਸੀ ਕੋਈ ਇਸ ਬਾਰੇ ਪੁਲਿਸ ਨੇ ਦੱਸ ਸਕਿਆ ਵੀ ਕੋਈ ਪੁੱਛਗਿੱਛ ਕੋਈ ਪਤਾ ਲੱਗਾ?
ਨਹੀਂ, ਕੋਈ ਇਹਦੇ ਬਾਰੇ ਕੁਝ ਨਹੀਂ।
ਠੀਕ ਹੈ ਜੀ।